ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਰਲੀ ਮਾਰਨਿੰਗ ਦਾ ਟਾਈਮ ਹੈ ਔਰ ਸਭ ਨੂੰ ਗੁੱਡ ਮਾਰਨਿੰਗ। ਇਹ ਵਲੌਗ ਹੈਗਾ ਜੀ ਸੰਡੇ ਦਾ, ਬਟ ਸ਼ੇਅਰ ਮੈਂ ਅੱਜ ਕਰ ਰਹੀ ਹਾਂ ਕਿਉਂਕਿ ਮੇਰੀ ਸਿਹਤ ਖਰਾਬ ਹੋਣ ਕਰਕੇ ਮੈਂ ਇਹ ਵਲੌਗ ਸ਼ੇਅਰ ਨਹੀਂ ਕਰ ਪਾਈ। ਇਸ ਦਿਨ ਵੀ ਸਵੇਰ ਸਵੇਰ ਮੈਨੂੰ ਛੇਤੀ ਜਾਗ ਆ ਗਈ ਕਿਉਂਕਿ ਮੈਨੂੰ ਥੋੜ੍ਹੀ ਜਿਹੀ ਠੰਡ ਜਿਹੀ ਲੱਗ ਰਹੀ ਸੀਗੀ ਅਤੇ ਫਿਰ ਮੈਂ ਕਿਹਾ ਰੈਸਟ ਕਰਨ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਹੁਣ ਮੈਨੂੰ ਐਂ ਲੱਗ ਰਿਹਾ ਸੀਗਾ ਵੀ ਠੰਡ ਲੱਗ ਗਈ ਕਾਫੀ ਅਤੇ ਫੀਵਰ ਵਗੈਰਾ ਵੀ ਹੋਣਾ ਹੋ ਗਿਆ ਸ਼ੁਰੂ। ਤਾਂ ਫਿਰ ਮੇਰੀ ਆਦਤ ਹੀ ਹੁੰਦੀ ਹੈ, ਜਦੋਂ ਮੈਨੂੰ ਨੀਂਦ ਨਹੀਂ ਆਉਂਦੀ ਫਿਰ ਮੈਂ ਕੰਮ ਕਾਜ ਕਰਨ ਲੱਗ ਜਾਂਦੀ ਹੁੰਦੀ ਹਾਂ ਆਪਦੇ, ਫਿਰ ਥੋੜ੍ਹਾ ਜਿਹਾ ਵਧੀਆ ਲੱਗਦਾ ਨਾ। ਅਤੇ ਇਸ ਕਰਕੇ ਆਪਾਂ ਵਲੋਗ ਵੀ ਸ਼ੁਰੂ ਕਰ ਲਿਆ ਅਤੇ ਆਪਦੇ ਕੰਮ ਕਾਜ ਵੀ ਲੱਗ ਗਏ, ਕਿਉਂਕਿ ਸਿਹਤ ਠੀਕ ਹੋਵੇ ਨਾ ਹੋਵੇ, ਜਿਹੜੇ ਘਰ ਦੇ ਕੰਮ ਕਾਜ ਆ ਉਹ ਤਾਂ ਕਰਨੇ ਹੀ ਪੈਂਦੇ ਆ। ਖਾਸ ਕਰਕੇ ਜਿਵੇਂ ਦੁੱਧ ਸੰਭਾਲਣਾ, ਘਿਓ ਕੱਢਣਾ, ਕੱਪੜੇ ਧੋਣੇ, ਹੈ ਨਾ, ਇਹ ਕੰਮ ਤਾਂ ਕਰਨੇ ਹੀ ਪੈਂਦੇ ਰੋਟੀ ਪਾਣੀ ਦਾ। ਚਲੋ ਆਪਾਂ ਸਫਾਈਆਂ ਦਾ ਕੰਮ ਹੈ ਜਿਹੜਾ ਉਹ ਸਕਿੱਪ ਕਰ ਸਕਦੇ ਹਾਂ ਨਾ, ਇੰਨਾ ਕੁ ਹੋ ਸਕਦਾ ਆ, ਅਤੇ ਉਹ ਮੈਂ ਕਰ ਵੀ ਰਹੀ ਹਾਂ। ਹੁਣ ਮੇਰੇ ਤੋਂ ਤਿੰਨ ਚਾਰ ਦਿਨ ਹੋ ਗਏ ਉਹ ਕੰਮ ਹੋ ਨਹੀਂ ਰਿਹਾ। ਅਤੇ ਮੈਂ ਇਹ ਕੱਢ ਰਹੀ ਸੀਗੀ ਮੱਖਣੀ, ਅਤੇ ਮੈਨੂੰ ਐ ਬੜਾ ਸ਼ੌਂਕ ਹੈ ਨਾ ਮੱਖਣੀ ਦਾ, ਜਿਵੇਂ ਬੋਲ ਜਿਹੀ ਬਣਾ ਕੇ ਕੱਢਣੀ, ਅਤੇ ਬਹੁਤ ਵਧੀਆ ਲੱਗਦਾ। ਦੇਖੋ ਹੁਣ ਤੱਕ ਤਾਂ ਆਪਾਂ ਦੁੱਧ ਮੁੱਲ ਲੈਂਦੇ ਸੀਗੇ, ਪਰ ਹੁਣ ਘਰ ਦਾ ਦੁੱਧ ਹੋ ਗਿਆ ਤਾਂ ਵਧੀਆ ਨਾ। ਜੋ ਘਰ ਦੇ ਦੁੱਧ ਦੇ ਵਿੱਚ ਬਰਕਤ ਹੁੰਦੀ ਆ, ਖਾਸ ਕਰ ਜਿਨ੍ਹਾਂ ਨੇ ਆਪਦੇ ਘਰੇ ਪਸ਼ੂ ਰੱਖੇ ਹੁੰਦੇ ਆ, ਘਰ ਦਾ ਦੁੱਧ ਵਰਤਿਆ ਹੁੰਦਾ, ਉਹਨਾਂ ਨੂੰ ਮੁੱਲ ਲੈਣਾ ਬਹੁਤ ਔਖਾ ਲੱਗਦਾ ਆ। ਅਤੇ ਇਹੀ ਸਾਡੇ ਨਾਲ ਵੀ ਹੈ ਨਾ, ਸਾਨੂੰ ਐਵੇਂ ਵੀ ਇਹ ਹੁੰਦਾ ਵੀ ਮੁੱਲ ਦਾ ਦੁੱਧ ਵਧੀਆ ਮਿਲ ਜੇ ਤਾਂ ਬਹੁਤ ਵਧੀਆ, ਅਗਰ ਪਤਲਾ ਜਿਹਾ ਹੋਵੇ ਤਾਂ ਫਿਰ ਸਾਡਾ ਟਾਈਮ ਪਾਸ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਦੁੱਧ ਦੇ ਨਾਲ, ਟੇਸਟੀ ਵੀ ਨਹੀਂ ਲੱਗਦਾ ਬਹੁਤ ਜ਼ਿਆਦਾ, ਕਿਉਂਕਿ ਅਸੀਂ ਲੈਂਦੇ ਰਹੇ ਸੀਗੇ ਦੋਧੀ ਤੋਂ, ਸਾਨੂੰ ਬਿਲਕੁਲ ਵੀ ਸਵਾਦ ਨਹੀਂ ਲੱਗਦਾ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਜਿਨ੍ਹਾਂ ਤੋਂ ਲੈਣ ਲੱਗਿਆ ਬਹੁਤ ਵਧੀਆ ਸਾਨੂੰ ਦੁੱਧ ਮਿਲਿਆ, ਉਹਨਾਂ ਦਾ thank you ਜੋ ਸਾਨੂੰ ਵਧੀਆ ਦੁੱਧ ਦਿੱਤਾ। ਅਤੇ ਪਰ ਹੁਣ ਚਲੋ ਘਰ ਦਾ ਦੁੱਧ ਹੋ ਗਿਆ ਜੀ। ਅਤੇ ਇੱਥੇ ਨਾ ਮੈਂ ਇੱਕ ਦਿਨ ਦਵਾਈ ਲੈਣ ਚਲੀ ਗਈ ਸੀਗੀ, ਇਸ ਕਰਕੇ ਜਿਹੜੀ ਲੱਸੀ ਸੀਗੀ, ਦੁੱਧ ਸੀ ਰਿੜਕਣ ਵਾਲਾ ਪਿਆ ਸੀਗਾ, ਹੈ ਨਾ, ਦੋ ਦਿਨਾਂ ਦਾ ਇਕੱਠਾ ਹੋ ਗਿਆ, ਕਿਉਂਕਿ ਮੇਰੀ ਤਬੀਅਤ ਠੀਕ ਨਾ ਹੋਣ ਕਰਕੇ ਮੈਂ ਰਿੜਕ ਨਹੀਂ ਪਾਈ, ਇਹਨੂੰ ਸੰਭਾਲ ਨਹੀਂ ਪਾਈ। ਅਤੇ ਇਸ ਕਰਕੇ ਮੈਂ ਪਹਿਲਾਂ ਵਾਲਾ ਰਿੜਕ ਕੇ ਉਹ ਸਾਰੀ ਲੱਸੀ ਕੱਢਤੀ ਸੀਗੀ ਅਤੇ ਹੁਣ ਜਿਹੜਾ ਦੂਸਰਾ ਸੱਜਰਾ ਸੀਗਾ ਉਹ ਰਿੜਕ ਰਹੀ ਸੀਗੀ, ਕਿਉਂਕਿ ਦੁੱਧ ਨੂੰ ਸੰਭਾਲਣਾ ਕਰਨਾ, ਘਿਓ ਮੱਖਣੀ ਕੱਢਣੀ, ਘਿਓ ਗਰਮ ਕਰਨਾ, ਇਹਨਾਂ ਚੀਜ਼ਾਂ 'ਤੇ ਬਹੁਤ ਟਾਈਮ ਲੱਗਦਾ, ਬਹੁਤ ਮਿਹਨਤ ਲੱਗਦੀ ਆ ਕਰਨ 'ਤੇ। ਅਤੇ ਬਸ ਤਬੀਅਤ ਠੀਕ ਜਿਹੀ ਹੋਣ ਕਰਕੇ ਮੈਂ ਇਹਨੂੰ ਰਿੜਕ ਨਹੀਂ ਪਾਈ, ਹੈ ਨਾ। ਫਿਰ ਜਦੋਂ ਜ਼ਿਆਦਾ ਠੰਡਾ ਹੋ ਜਾਂਦਾ ਫਿਰ ਕੱਢਣਾ ਵੀ ਔਖਾ ਹੋ ਜਾਂਦਾ। ਉਸ ਤੋਂ ਬਾਅਦ ਜੀ ਆਪਾਂ ਕਰ ਲਿਆ ਸੀ ਪਾਣੀ ਗਰਮ ਅਤੇ ਮੈਂ ਕੱਪੜੇ ਧੋਣ ਲੱਗੀ ਹੋਈ ਸੀਗੀ, ਟੱਬ ਭਰ ਗਿਆ ਸੀਗਾ ਪਾਣੀ ਦਾ, ਪਰ ਜਦੋਂ ਮੈਂ ਟੋਕਰੀ ਚੱਕੀ ਕੱਪੜੇ ਵਾਲੀ ਤਾਂ ਉਸ ਵਿੱਚੋਂ ਨਿਕਲੀ ਕਿਰਲੀ ਅਤੇ ਮੈਂ ਅਚਾਨਕ ਡਰ ਗਈ। ਪਹਿਲਾਂ ਮੈਂ ਲਿਆ ਕੇ ਇਸ ਨੂੰ ਬਾਹਰ ਕੱਢਿਆ ਅਤੇ ਇਸ ਤੋਂ ਬਾਅਦ ਜੀ ਆਪਾਂ ਫਿਰ ਮੈਨੂੰ ਇਹ ਸੀ, ਮੈਂ ਕਿਹਾ ਪਤਾ ਨਹੀਂ ਇਹਦੇ ਕੀ ਸੱਟ ਵਗੈਰਾ ਵੱਜੀ ਆ, ਕੀ ਪ੍ਰੋਬਲਮ ਹੋ ਗਈ ਆ, ਹੈ ਨਾ, ਵੀ ਤੁਰ ਵੀ ਨਹੀਂ ਰਹੀ ਸੀਗੀ। ਪਰ ਫਿਰ ਮੈਂ ਉਹਨੂੰ ਉੱਥੇ ਛੱਡਤਾ। ਉਸ ਤੋਂ ਬਾਅਦ ਮੈਂ ਆਪਦੇ ਕੱਪੜੇ ਧੋਣ ਵਾਲਾ ਕੰਮ ਕੀਤਾ, ਕੱਪੜੇ ਵੀ ਕਾਫੀ ਹੋ ਗਏ, ਕਿਉਂਕਿ ਅੱਜ ਮੈਂ ਕੁਛ ਸਰਦੀਆਂ ਵਾਲੇ ਕੱਪੜੇ ਸੰਭਾਲ ਰਹੀ ਸੀਗੀ।
ਇਸੇ ਕਰਕੇ ਮੈਂ ਠੰਡ ਲਵਾ ਲਈ, ਕਿਉਂਕਿ ਠੰਡੇ ਪਾਣੀ ਦੇ ਵਿੱਚ ਹੱਥ ਪਾ ਪਾ ਕੇ ਹੋਰ ਵੀ ਜ਼ਿਆਦਾ ਠੰਡ ਲੱਗ ਗਈ। ਪਹਿਲਾਂ ਫਰਸ਼ ਧੋਤੀ, ਉਸ ਤੋਂ ਬਾਅਦ ਜਿਹੜੇ ਥੋੜ੍ਹੇ ਮੋਟੇ ਕੱਪੜੇ ਸੀ ਉਹ ਸੰਭਾਲਣੇ ਸ਼ੁਰੂ ਕਰ ਲਏ, ਰਜਾਈਆਂ ਵਗੈਰਾ ਦੇ ਕਵਰ, ਹੈ ਨਾ। ਜਦੋਂ ਤਾਂ ਘੱਟ ਠੰਡ ਹੁੰਦੀ ਹੈ ਫਿਰ ਤਾਂ ਕੰਬਲ ਵਗੈਰਾ ਲੈ ਲਈਦੇ ਆ। ਜਦੋਂ ਦਸੰਬਰ 'ਚ ਜਨਵਰੀ ਜ਼ਿਆਦਾ ਠੰਡ ਹੁੰਦੀ ਆ, ਫਿਰ ਰਜਾਈਆਂ ਵੀ ਕੱਢ ਲਈਦੀਆਂ ਆ। ਅਤੇ ਇਸ ਕਰਕੇ ਹੁਣ ਧੁੱਪਾਂ ਪੈਣ ਲੱਗ ਗਈਆਂ ਤਾਂ ਹੁਣ ਮੈਂ ਕਿਹਾ ਚਲੋ ਥੋੜ੍ਹੇ ਥੋੜ੍ਹੇ ਕਰਕੇ ਸੰਭਾਲਣੇ ਸ਼ੁਰੂ ਕਰ ਦਈਏ, ਕਿਉਂਕਿ ਇੱਕੋ ਦਮ ਇਕੱਠੇ ਸੰਭਾਲਣੇ ਔਖੇ ਹੋ ਜਾਂਦੇ ਆ। ਅਤੇ ਜਿਵੇਂ ਹੀ ਅਪ੍ਰੈਲ ਦਾ ਮੌਸਮ ਆ ਜਾਂਦਾ, ਫਿਰ ਸਾਡੇ ਵੈਸੇ ਪਾਣੀ ਘੱਟ ਹੋਣ ਲੱਗ ਜਾਂਦਾ ਆ, ਸਾਡੇ ਵਾਟਰ ਬਾਕਸ ਦਾ ਪਾਣੀ ਘੱਟ ਆਉਂਦਾ, ਫਿਰ ਨਹਿਰ ਬੰਦੀਆਂ ਵੀ ਸ਼ੁਰੂ ਹੋ ਜਾਂਦੀਆਂ। ਫਿਰ ਐਂ ਹੁੰਦਾ ਵੀ ਉਸ ਤੋਂ ਪਹਿਲਾਂ ਪਹਿਲਾਂ ਫਰਸ਼ਾਂ ਵਗੈਰਾ ਧੋ ਲਈਏ, ਉਸ ਤੋਂ ਪਹਿਲਾਂ ਪਹਿਲਾਂ ਸਾਰੇ ਜਿੰਨੇ ਵੀ ਮੋਟੇ ਕੱਪੜੇ ਉਹ ਸੰਭਾਲ ਲਈਏ, ਨਹੀਂ ਤਾਂ ਫਿਰ ਇਹ ਹੋ ਜਾਂਦਾ ਵੀ ਪਾਣੀ ਘੱਟ ਵਰਤੋ, ਜਿੰਨਾ ਪਾਣੀ ਘੱਟ ਵਰਤੋਂਗੇ, ਸੇਵਿੰਗ ਕਰੋਗੇ, ਉਨਾ ਹੀ ਵਧੀਆ ਆ, ਨਹੀਂ ਤਾਂ ਖਰਚਾ ਹੀ ਵਧੂਗਾ, ਕਿਉਂਕਿ ਫਿਰ ਸਾਨੂੰ ਨਹਿਰਾਂ ਤੋਂ ਲਿਆ ਲਿਆ ਕੇ ਟੈਂਕਰਾਂ ਨਾਲ ਪਾਉਣਾ ਪੈਂਦਾ ਆ। ਬਾਕੀ ਜੋ ਸਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਉਹਨਾਂ ਨੂੰ ਸਭ ਨੂੰ ਪਤਾ ਹੈ ਵੀ ਸਾਡੇ ਪਾਣੀ ਦੀ ਜਿਹੜੀ ਸ਼ੋਰਟੇਜ ਬਹੁਤ ਜ਼ਿਆਦਾ ਰਹਿੰਦੀ ਆ। ਉਵੇਂ ਤਾਂ ਜਿਵੇਂ ਆਮ ਕਹਿ ਹੀ ਦਿੰਦੇ ਰਾਜਸਥਾਨ ਦੇ ਵਿੱਚ ਪਾਣੀ ਦੀ ਕਮੀ ਰਹਿੰਦੀ ਆ, ਅਤੇ ਸੱਚਮੁੱਚ ਗਰਮੀ ਦੇ ਵਿੱਚ ਸਾਡੇ ਪਾਣੀ ਦੀ ਬਹੁਤ ਜ਼ਿਆਦਾ ਸ਼ੋਰਟੇਜ ਰਹਿੰਦੀ ਆ, ਫਿਰ ਸਾਨੂੰ ਬਹੁਤ ਧਿਆਨ ਨਾਲ ਵਰਤਣਾ ਪੈਂਦਾ ਪਾਣੀ। ਅਤੇ ਇਸ ਕਰਕੇ ਮੇਰੀ ਇਹ ਕੋਸ਼ਿਸ਼ ਸੀਗੀ, ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਫਰਸ਼ਾਂ ਵਗੈਰਾ ਧੋ ਲਾਂ, ਨਾਲੇ ਮੋਟੇ ਕੱਪੜੇ ਧੋ ਲਾਂ, ਬਟ ਉਹ ਮੇਰੇ 'ਤੇ ਹੀ ਉਹਦਾ ਇਫੈਕਟ ਹੋ ਗਿਆ, ਮੇਰੀ ਸਿਹਤ ਖਰਾਬ ਹੋ ਗਈ, ਮੈਨੂੰ ਠੰਡ ਲੱਗ ਗਈ।
ਲਓ ਜੀ, ਇੱਧਰ ਲਿਆਂਦਾ ਛੋਲੀਆ ਤੇ ਮੰਮੀ ਛੋਲੀਆ ਕੱਢ ਰਹੇ ਆ। ਦਾਣੇ ਤਾਂ ਮੋਟੇ ਆ ਨਾ, ਜਿਹੜਾ ਪਰ ਜਿਹੜਾ ਬਰੀਕ ਹੁੰਦਾ ਨਾ, ਉਹ ਜ਼ਿਆਦਾ ਸਵਾਦ ਬਣਦਾ। ਤੇ ਮੋਟੇ ਦਾਣੇ ਦਾ ਇੰਨਾ ਵਧੀਆ ਨਹੀਂ ਬਣਦੀ ਸਬਜ਼ੀ। ਟਾਈਮ ਲੱਗੂਗਾ ਬਹੁਤ ਜ਼ਿਆਦਾ ਕੱਢਣ ਦੇ ਵਿੱਚ, ਸਵੇਰੇ ਬਣਾਵਾਂਗੇ ਇਹ।
ਤਬੀਅਤ ਠੀਕ ਹੋਵੇ ਜਾਂ ਨਾ ਹੋਵੇ, ਪਰ ਆਪਾਂ ਕੁਝ ਕੰਮ ਕਾਜ ਦੇ ਪੰਗੇ ਲਈ ਰੱਖਣੇ ਆ। ਅਤੇ ਇਹ ਮੈਂ ਲੱਗ ਗਈ ਸੀਗੀ ਰਜਾਈ ਸੰਭਾਲਣ ਵਾਸਤੇ, ਕਿਉਂਕਿ ਇਹਦਾ ਕਵਰ ਚੜ੍ਹਾਇਆ ਸੀਗਾ, ਮੰਮੀ ਨੇ ਚੜ੍ਹਾਤਾ ਸੀ, ਅਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਸਰਦੀਆਂ ਵਾਲੇ ਕੁਛ ਕੱਪੜੇ ਸੰਭਾਲਣੇ ਸ਼ੁਰੂ ਕਰ ਦਈਏ। ਅਤੇ ਇਹ ਦੀਵਾਨ ਨਾ ਜਦੋਂ ਦਾ ਲਿਆ ਆ ਉਦੋਂ ਦਾ ਪਤਾ ਨਹੀਂ ਇਹਦੀ ਇੱਕ ਸਾਈਡ ਪਤਾ ਨਹੀਂ ਚੰਗੀ ਤਰ੍ਹਾਂ ਉਹਨਾਂ ਨੇ ਸੈੱਟ ਨਹੀਂ ਕੀਤੀ ਹੋਈ, ਖੁੱਲ੍ਹਦੀ ਬਹੁਤ ਔਖੀ ਆ, ਮੈਨੂੰ ਕਿਸੇ ਤੋਂ ਖੁਲ੍ਹਵਾਉਣਾ ਪੈਂਦਾ ਆ। ਇੱਕ ਸਾਈਡ ਵਧੀਆ ਖੁੱਲ੍ਹ ਜਾਂਦੀ ਆ। ਅਤੇ ਆਹ ਵਾਲਾ ਦੇਖੋ ਲੌਂਗ ਕੋਟ ਡੈਡੀ ਜੀ ਨੇ ਲਿਆ ਸਪੈਸ਼ਲ ਹੁਣ ਜਦੋਂ ਸਰਦੀਆਂ ਚਲੀਆਂ ਗਈਆਂ, ਕਿਉਂਕਿ ਇੱਕ ਵਿਆਹ ਆਇਆ ਸੀਗਾ ਡੈਡੀ ਜੀ ਦੇ ਫਰੈਂਡ ਦੇ ਬੇਟੇ ਦਾ ਪੰਜਾਬ 'ਚ, ਉੱਥੇ ਜਾਣਾ ਸੀਗਾ, ਨਾਈਟ ਫੰਕਸ਼ਨ ਸੀਗਾ, ਬਸ ਜਾਂਦੇ ਜਾਂਦੇ ਨੇ ਕੋਟ ਲੈ ਲਿਆ। ਅਤੇ ਮੈਂ ਹੱਸ ਰਹੀ ਸੀ ਮਨਵੀਰ ਨੂੰ, ਮੈਂ ਕਿਹਾ ਹੁਣ ਤਾਂ ਵੀ ਸਿਆਲ ਹੀ ਚਲਾ ਗਿਆ, ਹੁਣ ਕੋਟ ਦਾ ਕੀ ਫਾਇਦਾ ਸੀਗਾ, ਹੁਣ ਤਾਂ ਇੱਕ ਵਾਰੀ ਪਾ ਕੇ ਹੁਣ ਇਸ ਨੂੰ ਸੰਭਾਲਣਾ ਪਊਗਾ। ਅਤੇ ਦੀਵਾਨ ਦੇ ਵਿੱਚ ਮੈਂ ਇੱਕ ਸਾਈਡ 'ਤੇ ਰਜਾਈਆਂ ਤਲਾਈਆਂ ਰੱਖ ਲੈਂਦੇ, ਜਿਵੇਂ ਸਾਡੇ ਮਾਲਵੇ 'ਚ ਤਾਂ ਗਦੇਲੇ ਕਹਿ ਦਿੰਦੇ ਉਸਨੂੰ। ਅਤੇ ਇੱਕ ਸਾਈਡ 'ਤੇ ਮੈਂ ਡੈਡੀ ਜੀ ਦੇ ਕੋਟ ਰੱਖ ਦੇਣੀ, ਫਿਰ ਇਹ ਸਿੱਧੇ ਸਿੱਧੇ ਰਹਿੰਦੇ, ਇਹਨਾਂ ਨੂੰ ਵਲ ਨਹੀਂ ਪੈਂਦੀ ਗੀ, ਹੈ ਨਾ। ਫਿਰ ਐਂ ਵੀ ਪ੍ਰੈਸ ਵਗੈਰਾ ਕਰਨ ਦੀ ਜ਼ਰੂਰਤ ਵੀ ਨਹੀਂ ਪੈਂਦੀ ਗੀ। ਅਤੇ ਆਹ ਉਸ ਤੋਂ ਬਾਅਦ ਮੈਂ ਸਾਰਾ ਗੱਦਾ ਵਗੈਰਾ ਝਾੜਿਆ, ਜਿਸ ਕਰਕੇ ਮੈਨੂੰ ਅਲਰਜੀ ਦੀ ਪ੍ਰੋਬਲਮ ਹੋ ਗਈ। ਮੇਰਾ ਜਿਹੜਾ ਪ੍ਰੋਬਲਮ ਹੈ, ਹੈਲਥ ਪ੍ਰੋਬਲਮ ਇੱਥੋਂ ਹੀ ਜ਼ਿਆਦਾ ਵੱਧ ਗਈ, ਕਿਉਂਕਿ ਮੈਨੂੰ ਇਹ ਪ੍ਰੋਬਲਮ ਹੋ ਜਾਂਦੀ ਜਦੋਂ ਮੈਂ ਰੇਤਾ ਝਾੜਦੀ ਹਾਂ, ਜਾਂ ਤਾਂ ਮੈਂ ਫੇਸ ਕਵਰ ਕਰਕੇ ਝਾੜਾਂ, ਮੈਂ ਫਿਰ ਉਹੀ ਪੰਗਾ ਲੈ ਲੈਂਦੀ, ਮੈਂ ਕੇਅਰ ਨਹੀਂ ਕਰਦੀ ਅਤੇ ਕਿਤੇ ਨਾ ਕਿਤੇ ਫਿਰ ਮੈਨੂੰ ਅਲਰਜੀ ਦੀ ਪ੍ਰੋਬਲਮ ਹੋ ਜਾਂਦੀ, ਕਿਉਂਕਿ ਮੈਨੂੰ ਬਚਪਨ ਦੇ ਵਿੱਚ ਨਮੂਨੀਆ ਬਹੁਤ ਜ਼ਿਆਦਾ ਹੋ ਜਾਂਦਾ ਸੀਗਾ ਅਤੇ ਹੁਣ ਵੀ ਜਦੋਂ ਮੈਂ ਫੇਸ ਕਵਰ ਨਹੀਂ ਕਰਦੀ ਫਿਰ ਮੈਨੂੰ ਇਸ ਤਰ੍ਹਾਂ ਪ੍ਰੋਬਲਮ ਹੋ ਜਾਂਦੀ ਆ। ਬਟ ਚਲੋ ਕੋਈ ਨਾ, ਹੌਲੀ ਹੌਲੀ ਆਰਾਮ ਆ ਜਾਊਗਾ, ਹੈ ਨਾ। ਸਫਾਈਆਂ ਤਾਂ ਕਰਨੀਆਂ ਹੀ ਪੈਂਦੀਆਂ ਫਿਰ, ਜਦੋਂ ਸਭ ਕੁਛ ਆਪ ਕਰਨਾ ਫਿਰ ਹੌਲੀ ਹੌਲੀ ਸਾਰਾ ਕਰਨਾ ਹੀ ਪੈਂਦਾ ਆ। ਅਤੇ ਲਓ ਜੀ, ਇੱਥੇ ਮੈਂ ਰਜਾਈ ਵੀ ਸੰਭਾਲਤੀ, ਡੈਡੀ ਜੀ ਦਾ ਕੋਟ ਵੀ ਸੰਭਾਲਤਾ। ਉਸ ਤੋਂ ਬਾਅਦ ਮੈਂ ਲੱਗਣਾ ਸੀਗਾ ਹੋਰ ਕੰਮ ਕਾਜ ਕਰਨ ਵਾਸਤੇ ਜੋ ਕਿਚਨ ਦੇ ਰਹਿੰਦੇ ਸੀਗੇ।
ਇੱਧਰ ਮੈਂ ਬਣਾ ਰਹੀ ਸੀ ਪਨੀਰ, ਅਤੇ ਇਹ ਨਾ ਸਿਰਕਾ ਪਾ ਕੇ ਬਣਾਉਂਦੇ ਹੁੰਦੇ ਆ। ਇਹ ਸਿਰਕਾ ਮਨਵੀਰ ਲੈ ਕੇ ਆਇਆ ਨਾ, ਅਤੇ ਮੈਨੂੰ ਕਹਿੰਦੇ ਦੇਖੋ ਆਹ ਸਿਰਕੇ ਦੇ ਵਿੱਚ ਨਾ ਕੀ ਆ, ਆਹ ਕਿਰਲੀ ਜਿਹੀ ਆ ਜਿਵੇਂ। ਉਸ ਦਿਨ ਮੈਂ ਬਿਜ਼ੀ ਸੀ, ਜ਼ਿਆਦਾ ਧਿਆਨ ਜਿਹਾ ਨਹੀਂ ਦਿੱਤਾ, ਅਤੇ ਹੁਣ ਮੈਂ ਧਿਆਨ ਨਾਲ ਦੇਖਿਆ, ਮੈਂ ਕਿ ਇਸ ਦੇ ਉੱਤੇ ਲਿਖਿਆ ਹੋਇਆ ਚਿਲੀ ਵਿਨੇਗਰ, ਯਾਨੀ ਕਿ ਇਸ ਵਿੱਚ ਮਿਰਚ ਪਾ ਰੱਖੀ ਆ, ਤਾਂ ਹੀ ਇਹਦਾ ਨਾਮ ਚੀਨੀ ਚਿੱਲੀ ਸੌਰੀ ਚਿਲੀ ਵਿਨੇਗਰ ਰੱਖਿਆ ਹੋਇਆ ਆ। ਇਹ ਦੇਖੋ, ਸੱਚੀ ਐਂ ਲੱਗਦਾ ਜਿਵੇਂ ਕੋਈ ਕਿਰਲੀ ਜਿਹੀ ਮਾਰ ਕੇ ਪਾਈ ਹੁੰਦੀ ਹੈ ਵਿੱਚ। ਅਤੇ ਆਪਾਂ ਪਨੀਰ ਬਣਾ ਲਿਆ, ਥੋੜ੍ਹਾ ਜਿਹਾ ਉਬਾਲਾ ਆ ਗਿਆ ਸੀ। ਹੁਣ ਇਸ ਨੂੰ ਮੈਂ ਦੁਬਾਰਾ ਚਲਾਉਂਦੀ ਹਾਂ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਦੁੱਧ ਪਾਟ ਜਾਵੇ।
ਇਹ ਤਾਂ ਪਹਿਲਵਾਨ ਬਹੁਤ ਖਰਾਬ ਹੈ, ਪਹਿਲਵਾਨ ਬਹੁਤ ਖਰਾਬ ਹੈ।
ਹੈਂ? ਬਹੁਤ ਖਰਾਬ ਆ। ਇੱਧਰ ਆਇਆ, ਮੈਂ ਤੈਨੂੰ ਛੱਡਾਂ, ਆ ਜਾ।
ਇੱਕ ਦਿਨ ਖੁਰਲੀ ਤੇ ਚੜ ਗਿਆ ਸੀ,
ਆਹੋ, ਅੱਜ ਚੜ੍ਹਦਾ ਨੀ ਗਾ।
ਖੁਰਲੀ ਤੇ ਚੜ ਗਿਆ, ਮੁੜ ਕੇ ਆਪੇ ਉਤਰ ਗਿਆ।
ਅੱਜ ਤਾਂ ਮਨਵੀਰ ਕੋਲੇ ਆ।
ਐਡਾ ਸ਼ਰਾਰਤੀ ਆ।
ਹੈਂ?
ਮੈਂ ਕਿਹਾ ਇੱਕ ਦਿਨ ਖੁਰਲੀ ਤੇ ਚੜ ਗਿਆ ਸੀਗਾ।
ਆਹੋ, ਤੇ ਤੇਰੀ ਮੰਮੀ ਅੱਜ ਨਾ, ਅੱਜ ਵੇਖੀ ਨਾ ਇਹਨੂੰ ਉਤਾਰੀ ਨਾ ਮੈਨੂੰ ਉਹਦੀ। ਮੈਂ ਕਿਹਾ ਚੱਲ ਨਹੀਂ ਤਾਰਦੀ, ਤੇ ਇਹ ਤਾਂ ਮਾਰੀ ਛਾਲ ਉੱਤੋਂ।
ਮੈਂ ਕਿਹਾ ਤਾਰਨਾ ਨਹੀਂ, ਅੱਜ ਬੈਠਾ ਰਹਿਣ ਤਾਂ ਖੁਰਲੀ 'ਚ ਹੀ।
ਹਮ, ਗੱਲ ਸਹੀ ਹੈ। ਇੱਧਰ ਆ।
ਅੱਛਾ, ਸਵੇਰੇ ਵਿਆਹ ਤੇ ਜਾਣਾ ਫਿਰ। ਲਓ ਵੀ ਬੱਚੇ ਅਮਰੂਦ ਖਾਣ ਆਏ ਅੱਜ। ਸਵੇਰੇ ਵਿਆਹ ਤੇ ਜਾਣਾ, ਕੀ ਪਾਉਣਾ? ਪੈਂਟ ਸ਼ਰਟ ਪਾਉਣੀ, ਲਹਿੰਗਾ ਨਹੀਂ ਪਾਉਣਾ ਆਪਾਂ, ਕੋਟ ਪੈਂਟ।
ਦੋ ਪੈਂਟ।
ਤਾਂ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਹੱਥ ਜੋੜ ਕੇ ਚੰਗੀ ਤਰ੍ਹਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੱਤੀ ਤੱਕ। ਸੱਤੀ ਤੱਕ।
ਇੱਧਰ ਮੂੰਹ ਕਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੱਤੀ ਤੱਕ ਜੀ।
ਉਹ ਬੜੀ ਸੰਗ ਲੱਗਦੀ ਆ। ਤੁਸੀਂ ਵੀ ਬੁਲਾਓ ਬੇਟਾ। ਓਹੋ, ਸੰਗ ਹੀ ਬੜੀ ਲੱਗਦੀ ਇਹਨਾਂ ਨੂੰ।
ਸੱਤੀ ਤੱਕ ਜੀ।
ਹਾਂ, ਯੈਸ।